ਆ ਖੜੇ ਆ ਜੀ ਅੱਜ ਅਸੀਂ ਨਿਰਮਲ ਸਿੰਘ ਬਰਾੜ ਹਰੀਕੇ ਕਲਾਂ ਵਾਲੇ ਕੋਲੇ, ਜਿਹੜਾ ਟਰੈਕਟਰਾਂ ਦੀ ਕਰਦਾ ਮੋਡੀਫਿਕੇਸ਼ਨ। ਠੀਕ ਆ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਟਰੈਕਟਰ ਆ, ਇੱਕ ਝੋਟਾ ਵੱਖਰੇ ਰੂਪ ਦੇ ਵਿੱਚ ਹੋਇਆ ਤਿਆਰ। ਕਰੋ ਚੈੱਕ ਕਰਾਂ, 17 9 28 ਦੇ ਮਗਰਲੇ ਟਾਇਰ। ਇੱਧਰ ਆ ਗਿਆ ਜੀ ਨਿਰਮਲ ਸਿੰਘ ਬਰਾੜ ਹਰੀਕੇ ਲੋਗੋ। ਵੇਖ ਗੋਪੀ, ਹਨਾ?
ਬੜੀ ਤਗੜੀ ਚੀਜ਼ ਬਣਾਈ ਆ ਯਾਰ।
ਹੈਂ?
ਬੜੀ ਤਗੜੀ ਚੀਜ਼ ਬਣਾਈ।
ਪੂਰੀ ਤਗੜੀ ਚੀਜ਼ ਬਣਾਈ ਆ।
ਟਾਇਰ ਅਗਲੇ ਵੀ ਜਹਾਜ਼ੀ ਟਾਇਰ 9 18 99।
ਹੈ ਕੋਈ ਹੋਰ? ਆਵੇ ਹੈਗਾ ਬਾਈ, ਆ ਹੈਗਾ ਇੱਧਰ ਇੱਕ। ਹੈ ਕੋਈ ਹੋਰ? ਹੈਗਾ, ਆਵੇ ਰਿਹਾ ਨਾਲ ਖੜਾ ਤੇਰਾ ਭਰਾ, ਕਿ ਨਹੀਂ?
ਹਾਂ, ਇੱਕ ਉਧਰ ਵੀ ਖੜਾ।
ਹੈ?
ਦੋ ਉਧਰ ਖੜੇ ਆ।
ਦੋ ਉਧਰ ਖੜੇ ਆ ਨਾ। ਆਹ ਤਾਂ ਖਿੱਚਦਾ ਆ ਆਪਦੇ ਵੱਲ ਨੂੰ ਵੀ ਹਨਾ, ਮੈਂ ਖੜਾ। ਸਾਰੇ ਟਰੈਕਟਰ ਤਾਂ ਹੋਰ ਵੀ ਬਹੁਤ ਖੜੇ ਆ, ਇੱਧਰਲੇ ਪਾਸੇ ਵੀ ਖੜਿਆ 911 ਹੋਰ ਵੀ ਖੜਿਆ, ਇੱਕ ਉਹ ਖੜਿਆ ਉਧਰ, ਦੋ ਉਧਰਲੇ ਪਾਸੇ ਖੜਿਆ, ਕੰਮ ਚੱਲੀ ਜਾਂਦਾ। ਪਰ ਇਹਨੂੰ ਜਦੋਂ ਹੋਰ ਪਾਸੇ ਵੀ ਨਿਗਾਹ ਮਾਰਦੇ ਨਾ, ਨਿਗਾਹ ਇਹਦੇ ਵੱਲ ਹੀ ਆਉਂਦੀ ਆ ਵੀ ਹਾਂ ਮੈਂ ਖੜਾ, ਕਿ ਨਹੀਂ?
ਟਰੈਕਟਰ ਚੀਜ਼ ਬੜੀ ਵਧੀਆ ਬਣੀ ਆ ਯਾਰ। ਮੂੰਹੋਂ ਬੋਲਦਾ ਟਰੈਕਟਰ ਸਾਲਾ।
ਇਹ ਢਾਊਗਾ ਪਿੰਡਾਂ ਦੇ ਪਿੰਡ, ਕਿ ਨਹੀਂ? ਹੈਂ? ਠੀਕ ਆ ਨਾ? ਪੂਰਾ ਖੁੱਲਦਾ ਕੀਤਾ। ਕਿੰਨੇ HP ਕੀਤਾ ਇਹ ਗੋਪੀ, ਪਤਾ ਹੈ?
ਹੋਊਗਾ 95, 75, 75 ਹੋਊਗਾ।
ਹਾਂ, 75, 75 HP ਹੋਊਗਾ ਇਹ, ਹਨਾ? Power steering. ਇੱਧਰ ਲਿਆ ਕਰਾਂ ਦੀ, ਇੱਧਰ ਦਿਖਾ ਜਿਹੜੀਆਂ ਚੀਜ਼ਾਂ ਦਿਖਾਉਣਾ। ਠੀਕ ਆ ਯਾਰ, ਪੂਰੀ ਲੁੱਕ ਦਿੰਦਾ ਟਰੈਕਟਰ, ਕੋਈ ਮਾੜੀ ਮੋਟੀ ਗੱਲ ਨਹੀਂ, ਹਨਾ? ਉੱਪਰ ਸੀਟ ਆਹ ਦਿਖਾ ਦੇ। ਹੈਂ? ਮੈਂ ਕੀ ਕਹਿੰਦਾ? ਹਾਂ ਬਾਈ ਦਰਸ਼ਨ।
ਕਰ ਦਈਏ।
ਆ ਨਹੀਂ ਨਹੀਂ, ਚੱਲਣ ਦੇ, ਚੱਲਣ ਦੇ। ਪੂਰਾ ਦਿਖਾ, ਮੈਨੂੰ ਫੜਾ ਕੇ। ਇੱਧਰ ਉੱਪਰ ਉਹ ਬਾਹਲਾ ਆਉਂਦਾ ਯਾਰ, ਬਹਿ ਕੇ ਤਾਂ ਪੂਰੀ ਗੱਲ ਬਣਦੀ ਆ। ਆਹ ਲਾਈ ਸੋਨਾਲੀਕਾ ਵਾਲੀ ਰੇਸ, ਠੀਕ ਆ। ਹਾਂ, ਇਹ ਸੋਨਾਲੀਕਾ ਵਾਲੀ ਰੇਸ ਲੱਗੀ ਪਈ ਆ। ਉੱਤੇ ਸੀਟ ਕੀਤੀ, ਆਪਣੀ ਛਤਰੀ ਕੀਤੀ ਆ, ਡਾਊਨ ਸੀਲਿੰਗ, ਠੀਕ ਆ।
ਕਿੱਧਰ ਚੱਲਿਆ ਦਰਸ਼ਨ ਹੁਣ?
ਮੈਂ ਅਕਸਰ ਤੋਂ ਫੜ ਕੇ ਲਿਆਉਣਾ ਯਾਰ ਤੇ ਕੁਆਟਰ ਵਾਟੀ ਦੀ।
ਲੈ ਆ, ਲੈ ਆ, ਲੈ ਆ, ਲੈ ਆ, ਛੇਤੀ ਆ ਜਾਓ, ਆ ਜਾਓ, ਆ ਜਾਓ। ਪੂਰਾ ਯਾਰ ਰੀਝ ਲਾ ਕੇ ਤਿਆਰ ਕੀਤੀ ਆ, ਕੋਈ ਮਾੜੀ ਮੋਟੀ ਗੱਲ ਥੋੜੀ ਆ ਯਾਰ। ਨਿਰਮਲ ਨਿਰਮਲ ਹੀ ਆ, ਨਿਰਮਲ ਨਿਰਮਲ ਹੀ ਆ। ਹੈਂ? ਆ ਵੀ 911 ਤੇ ਆ ਵੀ 911। ਹਾਂ, ਥੱਬਿਆਂ ਦਾ ਫਰਕ ਆ ਬਸ। ਇੱਥੇ ਥੱਬੇ ਭਰ ਭਰ ਨੋਟਾਂ ਦੇ ਲੱਗੇ ਆ। ਆ ਵਿਚਾਰਾ ਖੜਾ। ਨਾ ਮਿੱਠੀਏ ਨਾ, ਨਾ ਮਿੱਠਿਆ ਨਾ ਲੈ। ਠੀਕ ਆ ਬਾਈ, ਮੰਨਦੇ ਆ।
ਆ ਵੇਖ ਲੈ, ਇਹਦਾ ਹਿੱਸਾ ਵੇਖ ਲੈ।
ਇਹਦਾ ਹਿੱਸਾ ਵਾਕਈ ਉਹ ਫਰਕ, ਉਹਦੇ ਟਾਇਰ ਵੱਡੇ ਪਾਏ ਹੋਏ ਨਾ, 17 9 28 ਦੇ ਟਾਇਰ ਆ ਉਹਦੇ। ਟਾਇਰ ਟੂਰ ਵੱਡੇ ਕੀਤੇ ਪੂਰੇ। ਇਹ ਹੈਗਾ ਜੀ ਐਡਰੈਸ ਆਪਣਾ ਪਿੰਡ ਹਰੀਕੇ ਕਲਾਂ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਨਿਰਮਲ ਸਿੰਘ ਬਰਾੜ, ਹਰੀਕੇ ਕਲਾਂ। ਠੀਕ ਆ, ਕੋਈ ਮੋਡੀਫਿਕੇਸ਼ਨ, ਕੋਈ ਵੀ ਕਿਵੇਂ ਵੀ ਮੋਡੀਫਿਕੇਸ਼ਨ, ਟਰਬੋ, ਟੋਚਨਾਂ ਵਾਲੇ ਜਿਹੜੇ ਵੀ ਟਰੈਕਟਰ, ਜੋ ਮਰਜ਼ੀ, ਹਰ ਇੱਕ ਜੁਗਾੜ, ਹਰੇਕ ਚੀਜ਼ ਦਾ ਹੱਲ ਹੈਗਾ ਇੱਥੇ। ਠੀਕ ਆ ਜੀ, ਤਾਂ ਅਸੀਂ ਆਏ ਸੀਗੇ, ਅਸੀਂ ਸ਼ੌਂਕ ਵਾਸਤੇ ਵੀਡੀਓ ਬਣਾਉਣ ਲੱਗ ਗਏ। ਅਸੀਂ ਕਿਹਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਡੀਓ। ਬਹੁਤ ਸੋਹਣੀ ਚੀਜ਼ ਬਣੀ ਆ ਬਾਈ। ਧੰਨਵਾਦ ਜੀ ਤੁਹਾਡਾ।